ਅੱਜ ਦੇ ਸਮੇਂ ਦੇ ਵਿੱਚ ਇੱਕ ਫਿਲਮ ਨੈਟਫਲਿਕਸ ਤੇ ਬਹੁਤ ਛਾਈ ਹੈ, CHAMKILA. ਇਸ ਫਿਲਮ ਦੇ ਵਿੱਚ ਚਮਕੀਲੇ ਦੀ ਜੀਵਨਾ ਜੀਵਨੀ ਜਿਹੜੀ ਕਿ ਦੱਸੀ ਗਈ ਹੈ। ਸੋ ਅਪਿੰਦਰ ਇਸ ਫਿਲਮ ਦੇ ਵਿੱਚ ਜਿਹੜੇ DILJEET DOSANJH ਦੇ ਨਾਲ ਕੰਮ ਕਰ ਚੁੱਕੇ ਆ, ਉਹ ਸਾਡੇ ਨਾਲ ਮੌਜੂਦ ਹੈ। ਬਹੁਤ ਬਹੁਤ ਸਵਾਗਤ ਤੁਹਾਡਾ Punjab Tak 'ਚ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਪਿੰਦਰਦੀਪ ਜੀ, ਸ਼ੌਂਕ ਹੁੰਦਾ ਇੱਕ ਪਰਿਨੀਤੀ ਚੋਪੜਾ ਤੇ DILJEET DOSANJH ਦੇ ਨਾਲ ਕੰਮ ਕਰਨ ਦਾ, ਕੀ ਹੈਗਾ ਸੀ ਸੁਪਨਾ ਜਿਹੜਾ ਅੱਜ ਤੁਹਾਨੂੰ ਲੱਗਦਾ ਕਿ ਹੁਣ ਉਹ ਸੁਪਨਾ ਪੂਰਾ ਹੋ ਗਿਆ?
ਦੇਖੋ ਜੀ, ਜਿਹੜਾ ਵੀ ਆਰਟਿਸਟ ਹੈ ਨਾ, ਜਿਹੜੀ ਵੀ ਮਿਹਨਤ ਕਰਦਾ, ਸ਼ੁਰੂਆਤ ਕਰਦਾ, ਉਹਦਾ ਸੁਪਨੇ ਬਹੁਤ ਵੱਡੇ ਹੁੰਦੇ ਨੇ, ਪਰ ਨਾ ਕਦੀ ਉਹਨੇ ਨਹੀਂ ਸੋਚਿਆ ਹੁੰਦਾ ਕਿ ਵੀ ਵੀ ਇੰਨੇ ਇੰਨੇ ਛੇਤੀ ਹਨਾ ਸੁਪਨੇ ਪੂਰੇ ਹੋ ਸਕਦੇ ਜਾਂ ਕਿਹੜੇ ਕਿਹੜੇ ਆਰਟਿਸਟ ਦੇ ਨਾਲ ਉਹ ਉਹ ਕੰਮ ਕਰ ਸਕਦਾ ਹੈ ਹਨਾ।
ਹੂੰ ਬੋਲੀਏ। ਹੂੰ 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 ਹੂੰ
ਉਹ ਉਮੀਦ ਹੀ ਕਰ ਸਕਦਾ ਕਿ ਚੰਗੇ ਕੰਮ ਦੀ ਉਡੀਕ ਕਰਨਾ।
ਹੂੰ
ਪਰ ਜਦੋਂ ਅਸੀਂ ਉੱਪਰ ਵਾਲੇ ਤੇ ਛੱਡ ਦਿੰਦੇ ਆ ਨਾ ਕਿ ਵੀ ਹੁਣ ਜੋ ਹੋਵੇਗਾ ਵਧੀਆ ਹੀ ਹੋਏਗਾ, ਤੇ ਮੈਨੂੰ ਲੱਗਦਾ ਉਸ ਤੋਂ ਬਾਅਦ ਜੋ ਮਿਲਦਾ ਉਹ ਬਹੁਤ ਵਧੀਆ ਮਿਲਦਾ।
ਹੂੰ
ਕਿਉਂਕਿ ਜਦੋਂ ਆਪਾਂ ਸੋਚਦੇ ਹਾਂ ਕਿ ਆਪਾਂ ਇਸੇ ਬੰਦੇ ਨਾਲ ਕੰਮ ਕਰਦੇ, ਮੈਨੀਫੈਸਟ ਕਰਦੇ ਹਾਂ ਹਨਾ ਕਿ ਆਪਾਂ ਨੂੰ ਇਸੇ ਐਕਟਰ ਨਾਲ ਕੰਮ ਕਰਨਾ, ਤੇ ਜੇ ਉਹ ਕੁਝ ਚੀਜ਼ਾਂ ਨਹੀਂ ਮਿਲਦੀਆਂ ਤੇ ਥੋੜਾ ਜਿਹਾ ਬੰਦਾ ਡਾਊਨ ਵੀ ਫੀਲ ਕਰਦਾ।
ਹੂੰ
ਸੋ ਮੇਰਾ ਫੰਡਾ ਇਹ ਹੈ ਕਿ ਵੀ ਉੱਪਰ ਵਾਲੇ ਤੇ ਛੱਡ ਦੋ, ਤੇ ਜਦੋਂ ਕੁਝ ਮਿਲਦਾ ਹੈ ਤੇ ਅਨਐਕਸਪੈਕਟਡ ਚੀਜ਼ਾਂ ਹੈਪਨ ਹੁੰਦੀਆਂ ਨੇ, ਤੇ ਉਹ ਜ਼ਿਆਦਾ ਖੁਸ਼ੀ ਹੁੰਦੀ।
DILJEET DOSANJH ਦੇ ਨਾਲ ਕੰਮ ਕੀਤਾ, ਬ੍ਰੇਕ ਹੁੰਦੀ ਸੀ, ਤੁਹਾਡਾ ਰੋਲ ਵੀ ਇਸ ਦੇ ਵਿੱਚ ਅਹਿਮ ਹੈ, ਕਸਟਮ ਅਫਸਰ ਦਾ ਤੁਸੀਂ ਰੋਲ ਨਿਭਾਇਆ ਵਾ। DILJEET DOSANJH ਜਦੋਂ ਬ੍ਰੇਕ ਮਿਲਦੀ ਸੀ ਉਦੋਂ ਕੀ ਗੱਲਬਾਤ ਹੁੰਦੀ ਸੀ? ਕੋਈ ਉਹਨਾਂ ਦੇ ਸਕਸੈਸ ਬਾਰੇ ਜਾਂ ਤੁਸੀਂ ਆਪਣੇ ਸਟਰਗਲ ਬਾਰੇ ਕਦੀ ਗੱਲ ਕੀਤੀ ਹੈ?
ਹਾਂਜੀ ਹਾਂਜੀ, ਸਭ ਤੋਂ ਪਹਿਲੇ ਇਹ ਮੈਂ ਸਰਦਾਰ ਸਵਰਨ ਸਿੰਘ ਸਿਵਿਆ ਜੀ, ਇਨਕਮ ਟੈਕਸ ਆਫੀਸਰ ਸੀਗੇ, ਉਹਨਾਂ ਦਾ ਮੈਂ ਰੋਲ ਨਿਭਾਇਆ ਤੇ ਬਹੁਤ ਵਧੀਆ ਸਾਡੀ ਡਿਸਕਸ਼ਨ ਹੁੰਦੀਆਂ ਸੀ। ਇਮਤਿਆਜ਼ ਅਲੀ ਸਰ, ਮੇਰੀ ਤੇ ਦਿਲਜੀਤ, ਜਦੋਂ ਬ੍ਰੇਕ ਹੁੰਦੀ ਸੀ ਥੋੜਾ ਹਾਸਾ ਮਖੌਲ ਵੀ ਹੁੰਦਾ ਸੀਗਾ, ਕਿਉਂਕਿ ਪਹਿਲਾਂ ਇਹਦੇ ਵਿੱਚ ਇਦਾਂ ਸੀਗਾ ਤਿੰਨ ਸਾਲ ਦਾ ਇੱਕ ਦਿਖਾਇਆ ਸੀਨ ਦਿਖਾਇਆ ਸੀ ਕਿ ਵੀ ਪਹਿਲਾਂ ਨੂੰ ਜਦੋਂ ਸ਼ੁਰੂਆਤ 'ਚ ਉਹਨੂੰ ਸ਼ੁਰੂਆਤੀ ਦੌਰ 'ਚ ਮਿਲਦਾ ਹੈ, ਪਚਾਸੀ ਦੇ ਵਿੱਚ ਉਹਨੂੰ ਮਿਲਦੇ ਆ ਸਿਵਿਆ ਸਾਹਿਬ, ਤੇ ਉਦੋਂ ਉਹ ਥੋੜੇ ਯੰਗ ਸੀਗੇ ਹਨਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਅਠਾਸੀ ਦੇ ਵਿੱਚ ਜਦੋਂ ਉਹਨਾਂ ਦੀ ਡੈਥ ਹੁੰਦੀ ਹੈ ਹਨਾ ਚਮਕੀਲੇ ਦੀ, ਤੇ ਉਦੋਂ ਤਿੰਨ ਸਾਲ ਦਾ ਪੀਰੀਅਡ ਹੈ ਤੇ ਉਹ ਮਸਟ ਵੀ ਉਹ ਥੋੜੇ ਹੈਲਦੀ ਵੀ ਹੋ ਗਏ ਹੋਣਗੇ। ਉਹ ਕਦੀ ਸੀਨ ਸ਼ੂਟ ਹੁੰਦਾ ਸੀਗਾ ਪਚਾਸੀ ਵਾਲਾ, ਕਦੀ ਸੀਨ ਸ਼ੂਟ ਹੁੰਦਾ ਸੀਗਾ ਅਠਾਸੀ ਦਾ। ਫਿਰ ਮੈਨੂੰ ਕਿ ਕਦੀ ਪਤਲਾ ਹੋਣਾ ਪੈਂਦਾ ਸੀ, ਕਦੀ ਮੋਟਾ ਹੋਣਾ ਪੈਂਦਾ ਸੀ ਹਨਾ। ਤੇ ਉਹ ਚੀਜ਼ਾਂ ਨੂੰ ਲੈ ਕੇ ਨਾ ਇਮਤਿਆਜ਼ ਸਰ ਮੈਨੂੰ ਬੜਾ ਛੇੜਦੇ ਹੁੰਦੇ ਸੀ, ਅਪਿੰਦਰ ਇੱਕ ਕੰਮ ਕਰਨਾ, ਦਸ ਕਿਲੋ ਬੜਾ ਲਓ, ਕੱਲ ਹਮ ਉਹ ਸੀਨ ਸ਼ੂਟ ਕਰ ਰਹੇ। ਤੇ ਉਹ ਬੜਾ ਨਾ ਇੱਕ ਵਧੀਆ ਫਨੀ ਜਿਹਾ ਸੀਨ ਹੁੰਦਾ ਸੀ। ਤੇ ਬਾਕੀ ਇਹ ਸਰਦਾਰ ਸ਼ਮਸ਼ੇਰ ਸਿੰਘ ਜੀ, ਇਹ ਇਹਨਾਂ ਨੇ ਮੇਰੀ ਪੂਰੀ ਲੁੱਕ ਸੰਭਾਲੀ ਉੱਥੇ।
ਭਾਜੀ, ਕਿੰਨੀ ਕੁ ਮੁਸ਼ਕਲ ਹੁੰਦਾ ਹੈ ਕਿਸੇ ਦੀ ਲੁੱਕ ਸੰਭਾਲਣਾ? ਇੱਕਦਮ ਤੁਹਾਨੂੰ ਦੱਸਦੇ ਆ ਕਿ ਇਹ ਲੁੱਕ ਕਰਨੀ ਹੈ, ਕਿੰਨਾ ਕੁ ਮੁਸ਼ਕਲ ਹੁੰਦਾ ਸੀ?
ਦੇਖੋ, ਮੁਸ਼ਕਲ ਤਾਂ ਨਹੀਂ, ਪਰ ਇੱਕ ਇੰਟਰਸਟਿੰਗ ਚੀਜ਼ ਹੁੰਦੀ ਆ। ਜਿਵੇਂ ਮੰਨ ਲਓ ਕਿ ਤੁਸੀਂ ਕਿਸੇ ਨੇ ਸੋਚਿਆ ਹੁੰਦਾ ਮਨ ਵਿੱਚ ਕਿ ਹਾਂ ਮੈਂ ਆਹ ਚੀਜ਼ ਦੇਖਣਾ ਚਾਹੁੰਦਾ, ਤੇ ਉਹਦੇ ਮਨ ਦੀ ਸੋਚ ਨੂੰ ਪੂਰਾ ਕਰਕੇ ਉਹਦੇ ਸਾਹਮਣੇ ਲੈ ਕੇ ਆਉਣਾ, ਤੇ ਜੋ ਉਹਦੀ ਤਸੱਲੀ ਉਦੋਂ ਹੁੰਦੀ ਹੈ ਤੁਹਾਨੂੰ ਤੁਸੀਂ ਜੇ ਕੀਤਾ, ਜਦੋਂ ਉਹਦੇ ਚਿਹਰੇ ਤੇ ਖੁਸ਼ੀ ਮਿਲਦੀ ਜਾਂ ਉਹਨੂੰ ਤਸੱਲੀ ਮਿਲਦੀ ਨਾ ਕਿ ਹਾਂ ਜੋ ਚੀਜ਼ ਮੈਂ ਸੋਚੀ ਉਹ ਬਣ ਕੇ ਆ ਚੁੱਕੀ ਆ, ਸੋ ਵਧੀਆ ਲੱਗਦਾ ਉਹ ਚੀਜ਼।
ਹੂੰ ਅਪਿੰਦਰ ਜੀ, ਜ਼ਿੰਦਗੀ 'ਚ ਸਟਰਗਲ, ਅਪਿੰਦਰ ਨੂੰ ਹੁਣ ਸ਼ਾਇਦ ਸਾਰੇ ਜਾਣਦੇ ਹੋਣਗੇ, ਲੇਕਿਨ ਉਹਦੇ ਪਿੱਛੇ ਦੀ ਮਿਹਨਤ ਨੂੰ ਬਹੁਤ ਘੱਟ ਲੋਕ ਜਾਣਦੇ ਹੋ- ਹੋਣਗੇ। ਤੁਹਾਡੀ ਰਿਹਾਇਸ਼ AMRITSAR ਦੀ ਹੈ, ਲੋਕ ਜਾਣਦੇ ਆ, ਲੇਕਿਨ ਤੁਸੀਂ ਇਸ ਦੇ ਵਿੱਚ ਆਉਣ 'ਚ ਕਿੰਨੀ ਮਿਹਨਤ ਕੀਤੀ ਹੈ, ਕਿਵੇਂ ਇਸ ਜਗ੍ਹਾ ਤੱਕ ਪੁੱਜੇ ਹੋ, ਉਹ ਵੀ ਸ਼ਾਇਦ ਅਸੀਂ ਦਰਸ਼ਕਾਂ ਨੂੰ ਜ਼ਰੂਰ ਤੁਹਾਡੀ ਗੱਲ ਤੁਹਾਡੀ ਪਹੁੰਚਾਉਣਾ ਚਾਹਾਂਗੇ ਕਿ ਆਖਿਰ ਸਟਰਗਲ ਕਿੰਨੀ ਰਹੀ ਹੈ।
ਹਾਂਜੀ,
ਹਰ ਚੀਜ਼ ਪਲੇਟ ਦੇ ਵਿੱਚ ਪਰੋਸ ਕੇ ਨਹੀਂ ਮਿਲਦੀ, ਕਦੀ ਕਦੀ ਰੋਟੀ ਕਹਿੰਦੇ ਆ ਅਗਰ ਪਲੇਟ 'ਚ ਆ ਜਾਏ ਤੇ ਉਹਨੂੰ ਤੋੜ ਕੇ ਖੁਦ ਵੀ ਖਾਣਾ ਪੈਂਦਾ।
ਬੜਾ ਤੁਸੀਂ ਸਹੀ ਕਿਹਾ, ਤੁਹਾਡਾ ਸਵਾਲ ਸਹੀ ਹੈ, ਕਿਉਂਕਿ ਬੜੇ ਸਾਲ ਲੱਗੇ ਭਾਜੀ, <laughs> ਬੜੇ ਸਾਲ ਲੱਗੇ। ਦਸ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ 'ਚ ਮੈਂ ਸਾਈਡ ਰੋਲਸ ਗਾਣਿਆਂ 'ਚ ਮੈਂ ਕੰਮ ਕਰਨਾ ਸ਼ੁਰੂ ਕੀਤਾ ਸੀ। ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਇੱਕ ਬਹੁਤ ਸੋਹਣੀ, ਜਦੋਂ ਮੈਂ ਦੋ ਸਾਲ ਲਗਾਤਾਰ ਮੈਂ ਸੌਂਗ 'ਚ ਕੰਮ ਕਰਦਾ ਰਿਹਾ, ਸੋਲਾਂ 'ਚ ਮੈਨੂੰ ਇੱਕ ਲੀਡ Song 'ਚ ਵੀ ਮੈਂ ਕੰਮ ਕੀਤਾ, ਪਹਿਲਾ ਲੀਡ Song, ਹਨਾ।
ਹੂੰ ਹੂੰ
ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਬੈਟਲ ਆਫ ਸਾਰਾਗੜ੍ਹੀ ਫਿਲਮ ਮਿਲੀ ਰਣਦੀਪ ਹੁੱਡਾ ਜੀ ਦੇ ਨਾਲ, ਅਹ ਰਾਜਕੁਮਾਰ ਸੰਤੋਸ਼ੀ ਜੋ ਬਹੁਤ ਵੱਡੇ ਡਾਇਰੈਕਟਰ, ਸਾਰਿਆਂ ਨੂੰ ਪਤਾ।
ਹੂੰ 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 ਹੂੰ
ਤੇ ਪਰ ਕੁਝ ਕਾਰਨਾਂ ਕਰਕੇ ਜਿਹੜੀ ਫਿਲਮ ਹੈ ਉਹ 'ਚ ਪ੍ਰਾਇਮਰੀ ਰੋਲ ਸੀ, ਜਿਵੇਂ ਮੇਰਾ ਇਹਦੇ 'ਚ ਪ੍ਰਾਇਮਰੀ ਰੋਲ ਹੈ ਨਾ, ਹਨਾ, ਮੇਨ ਕਿਰਦਾਰ ਜਿਹੜੇ ਹੁੰਦੇ ਆ, ਤੇ ਉਹ ਵੀ ਮੇਰਾ ਪ੍ਰਾਇਮਰੀ ਸੀ, ਪਰ ਤੁਸੀਂ ਸਮਝ ਲਓ ਹੁਕਮ ਨਹੀਂ ਸੀ, ਹਨਾ।
ਹੂੰ ਹੂੰ ਹੂੰ
ਤੇ ਉਹ ਫਿਲਮ ਡੇਢ ਸਾਲ ਰੁਕੀ, ਫੇਰ ਸ਼ੂਟ ਹੋਈ, ਫੇਰ ਤੀਹ ਪੈਂਤੀ ਪਰਸੈਂਟ ਸ਼ੂਟ ਹੋਈ ਤੇ ਫਿਰ ਬੰਦ ਹੋ ਗਈ। ਫਿਰ ਉਹ ਹਮੇਸ਼ਾ ਦੇ ਲਈ ਉਹ ਜਿਹੜਾ ਪ੍ਰੋਜੈਕਟ ਸੀਗਾ ਉਹ ਸ਼ੈਲਡ ਹੋ ਗਿਆ, ਬੰਦ ਹੋ ਗਿਆ। ਤੇ ਸੋ ਖੈਰ ਦੋ ਹਜ਼ਾਰ ਸੋਲਾਂ ਗਿਆ, ਸਤਾਰਾਂ ਗਿਆ, ਅਠਾਰਾਂ ਗਿਆ, ਉੱਨੀ ਗਿਆ, ਤੇ ਬੜਾ ਔਖਾ ਸੀ, ਮੈਨੂੰ ਕੋਈ ਗਾਈਡੈਂਸ ਨਹੀਂ ਸੀ। ਫਿਰ ਮੈਂ ਛੱਡ ਗਿਆ ਸੀ ਇੰਡਸਟਰੀ।
ਹੂੰ
ਮੈਂ ਇੱਕ ਸਾਲ ਮੈਂ ਕਾਰਪੋਰੇਟ 'ਚ ਕੰਮ ਕੀਤਾ, ਅਮਰੀਕਨ ਪ੍ਰੋਸੈਸ ਵਿੱਚ ਮੈਂ ਕੰਮ ਕੀਤਾ, ਨਾਈਟ ਸ਼ਿਫਟ 'ਚ ਕੰਮ ਕੀਤਾ। ਉਸ ਤੋਂ ਬਾਅਦ ਮੈਂ ਇੰਨਾ ਕੁ ਜ਼ਿਆਦਾ ਕਹਿ ਲਓ ਕਿ ਵੀ ਆਪਣੇ ਆਪ ਨੂੰ ਉਹ ਕਾਰਪੋਰੇਟ 'ਚ ਕੰਮ ਕਰਕੇ ਵੀ ਮੈਂ ਪਹਿਲਾਂ ਮੈਂ ਉਧਰੋਂ ਕਲਪ ਕੇ ਕਾਰਪੋਰੇਟ 'ਚ ਗਿਆ ਸੀ, ਫਿਰ ਮੈਂ ਇੱਥੋਂ ਕਲਪ ਕੇ ਮੈਂ ਨਿਕਲਣਾ ਚਾਹੁੰਦਾ ਸੀ। ਫਿਰ ਇੱਕ ਦਿਨ ਮੈਨੂੰ ਕਾਲ ਆਉਂਦਾ ਕਿ ਵੀ ਰਾਤ ਦੇ ਵੀ ਬਾਰਾਂ ਵਜੇ ਹੋਏ ਸੀ ਕਿ ਵੀ ਕਾਸਟਿੰਗ ਕੀਤੀ ਹੈ ਇੱਕ ਫਿਲਮ ਦੀ, ਤੇ ਕਾਸਟਿੰਗ ਡਾਇਰੈਕਟਰ ਨੂੰ ਪੰਜਾਬ 'ਚ ਕਾਸਟਿੰਗ ਹੋਈ ਹੈ ਜਰਸੀ ਫਿਲਮ, ਜੋ ਸ਼ਾਹਿਦ ਕਪੂਰ ਦੀ ਫਿਲਮ ਸੀ ਨਾ, ਐਕਟਰ ਸਿਲੈਕਟ ਕੀਤੇ ਨੇ ਤੇ ਉਹਨਾਂ ਨੂੰ ਕੋਆਰਡੀਨੇਟਰ ਚਾਹੀਦਾ ਔਨ ਸੈਟ।
ਹੂੰ ਹੂੰ ਹੂੰ
ਬੜੀ ਇੰਟਰਸਟਿੰਗ ਗੱਲ ਹੈ ਕਿ ਵੀ ਐਕਟਰਸ ਨੂੰ ਸੈੱਟ ਤੇ ਲੈ ਕੇ ਆਉਣਾ, ਡੇਟ ਤੇ ਟਾਈਮ ਉਹਨਾਂ ਨੂੰ ਦੱਸਣੀ, ਕੋਆਰਡੀਨੇਟ ਕਰਨਾ।
ਹੂੰ ਹੂੰ ਹੂੰ
ਮੈਂ ਖੁਦ ਐਕਟਰ ਨਾਲ ਐਕਟਰ ਬਣਨਾ ਚਾਹੁੰਦਾ, ਮੈਨੂੰ ਕੰਮ ਕੀ ਮਿਲਿਆ ਕੋਆਰਡੀਨੇਟਰ ਦਾ ਕਿ ਤੁਸੀਂ ਇਹਨਾਂ ਨੂੰ ਐਕਟਰਸ ਨੂੰ ਬੁਲਾਉਣਾ। ਮੈਂ ਫਿਰ ਵੀ ਮੈਂ ਕਿਹਾ ਕਿ ਵੀ ਮੈਂ ਹੁਣ ਨਾ ਨਿਕਲਾਂਗਾ ਤੇ ਕਦੀ ਨਹੀਂ ਮੈਂ ਨਿਕਲ ਪਾਊਂਗਾ।
ਹੂੰ
ਮੈਂ ਰਾਤ ਦੇ ਬਾਰਾਂ ਵਜੇ ਜੌਬ ਉੱਥੇ ਹੀ ਹਾਫ ਡੇ ਮਾਰਿਆ, ਪੰਜ ਵਜੇ ਤੱਕ ਜੌਬ ਚੱਲਣੀ ਸੀ, ਬੈਗ ਫੜਿਆ। ਅਗਰ ਮੈਂ ਸੋਚਦਾ ਰਹਿੰਦਾ ਕਿ ਮੈਨੂੰ ਇੰਨੀ ਕੁ ਸਿਕਿਉਰਿਟੀ, ਇੰਨੀ ਕੁ ਜਿਹੜੀ ਮੇਰੀ ਸੈਲਰੀ ਆ, ਜੇ ਮੈਂ ਨਿਕਲ ਗਿਆ ਤਾਂ ਮੇਰੀ ਇੰਨੇ ਨੁਕਸਾਨ ਨਾ ਹੋ ਜਾਏ। ਅਗਰ ਮੈਂ ਡਰ ਕੇ ਪਿੱਛੇ ਬਹਿ ਜਾਂਦਾ, ਅੱਜ ਸ਼ਾਇਦ ਮੈਂ ਵੀ ਆਪਾਂ ਗੱਲ ਨਾ ਕਰਦੇ ਹੁੰਦੇ। ਸੋ ਸ਼ੁਕਰਗੁਜ਼ਾਰ ਹਾਂ, ਉਹ ਮੈਂ ਇੱਕ ਡਿਸੀਜਨ ਲਿੱਤਾ ਤੇ ਉਹ ਡਿਸੀਜਨ ਲੈ ਕੇ ਮੈਂ ਕੋਆਰਡੀਨੇਟਰ ਤੋਂ ਫਿਰ intern assistant director, intern assistant director ਤੋਂ ਜੋਗੀ ਫਿਲਮ ਚੰਡੀਗੜ੍ਹ ਦੇ ਵਿੱਚ ਮੈਂ ਆਡੀ ਚੰਡੀਗੜ੍ਹ 'ਚ ਮੌਜੂਦ ਸੀ ਤੇ ਜੋਗੀ ਫਿਲਮ ਦਾ ਮੈਂ ਆਡੀਸ਼ਨ ਦਿੱਤਾ ਤੇ ਉਹ ਆਡੀਸ਼ਨ ਕਿਸਮਤ ਚੰਗੀ ਸੀ, ਉਹ ਉਹਨਾਂ ਨੂੰ ਰੋਲ ਪਸੰਦ ਆਇਆ, ਕਰੈਕਟਰ ਪਸੰਦ ਆਇਆ ਤੇ ਉਹ ਮੇਰੀ ਪਹਿਲੀ ਫਿਲਮ ਸੀ।
ਹੂੰ
ਤੇ ਉਹ ਫਿਲਮ ਦੇ ਵਿੱਚ ਫਿਰ ਮੈਂ ਉਹ ਫਿਲਮ ਕਰਕੇ ਮੁੰਬਈ ਆਇਆ ਤੇ ਮੁੰਬਈ ਤੋਂ ਜਰਨੀ ਸਟਾਰਟ ਹੋਈ।
Chamkila ਫਿਲਮ 'ਚ ਕੰਮ ਕਰਨ ਲਈ ਸਟਰਗਲ ਕਰਨਾ ਪਿਆ ਜਾਂ ਆਰਾਮ ਨਾਲ, ਕਿਵੇਂ ਇਸ ਫਿਲਮ 'ਚ ਐਂਟਰੀ ਹੋਈ?
ਇਹੀ ਦੱਸ ਰਿਹਾ ਨਾ ਮੈਂ ਕਿ ਪਹਿਲਾਂ ਮੈਂ ਜਰਸੀ ਕਰਕੇ ਚੰਡੀਗੜ੍ਹ ਸੀ।
ਹੂੰ।
ਚੰਡੀਗੜ੍ਹ ਤੋਂ ਫਿਰ ਮੈਂ ਜਦੋਂ ਮੈਨੂੰ ਜੋਗੀ ਫਿਲਮ ਮਿਲ ਗਈ, ਉਹ ਫਿਲਮ ਕਰਕੇ ਮੈਂ ਮੁੰਬਈ ਗਿਆ। ਉੱਥੋਂ ਮੈਂ ਅਸਿਸਟੈਂਟ ਡਾਇਰੈਕਟਰ ਸਾਲ ਡੇਢ ਸਾਲ ਕੰਮ ਕੀਤਾ। ਪਹਿਲਾਂ ਜਾਂਦਿਆਂ ਹੀ ਮੈਂ ਮੁੰਬਈ ਮੈਂ ਐਕਟਿੰਗ ਦਾ ਕੰਮ ਜਿਹੜਾ ਮੈਂ ਸਟਾਰਟਿੰਗ 'ਚ ਕਰਨਾ ਸੀ, ਦਸ ਪੰਦਰਾਂ ਦਿਨ ਕਰ ਲਿਆ। ਫਿਰ ਮੈਂ ਡੇਢ ਸਾਲ ਲਗਾਤਾਰ ਉੱਥੇ ਅਸਿਸਟੈਂਟ ਡਾਇਰੈਕਟਰ ਦਾ ਕੰਮ ਕੀਤਾ, ਸਵਾ ਕੁ ਸਾਲ। ਤੇ ਉਸ ਤੋਂ ਬਾਅਦ ਫਿਰ ਮੈਨੂੰ ਇੱਕ ਦਿਨ ਆਡੀਸ਼ਨ ਆਇਆ, ਕਾਲ ਆਈ ਤੇ ਮੈਂ ਆਡੀਸ਼ਨ ਦਿੱਤਾ ਹਨਾ।
ਹੂੰ। ਹੂੰ।
ਉਸ ਤੋਂ ਤਿੰਨ ਚਾਰ ਪੰਜ ਮਹੀਨੇ ਬਾਅਦ ਮੈਂ, ਕਿਉਂਕਿ ਅਸਿਸਟੈਂਟ ਡਾਇਰੈਕਟਰ ਦਾ ਕੰਮ ਮੈਂ ਸਾਲ ਸਵਾ ਸਾਲ ਕਰ ਚੁੱਕਾ ਸੀ, ਫਿਰ ਉਸ ਤੋਂ ਬਾਅਦ ਮੈਂ ਇੱਕ ਆਪਣੇ ਨਾਲ ਇੱਕ ਵਾਅਦਾ ਕੀਤਾ, ਹੁਣ ਮੈਂ ਜੋ ਕਰਨ ਆਇਆ ਮੈਂ ਉਹੀ ਕਰਾਂਗਾ।
ਹੂੰ।
ਕਮਾ ਲਏ ਪੈਸੇ, ਬਹੁਤ ਵਧੀਆ ਤਰੀਕੇ ਦੇ ਨਾਲ ਸੈਟਲ ਸੈਟਅਪ ਹੋ ਗਿਆ ਇੱਥੇ। ਹੁਣ ਅਗਰ ਮੈਂ ਅਸਿਸਟੈਂਟ ਡਾਇਰੈਕਟਰ ਦਾ ਹੋਰ ਕੋਈ ਪ੍ਰੋਜੈਕਟ ਫੜ ਲਿਆ ਤੇ ਮੇਰੇ ਫੇਰ ਛੇ ਸੱਤ ਮਹੀਨੇ ਨਿਕ- ਨਿਕਲ ਜਾਣਗੇ, ਕਮਿਟਮੈਂਟ ਹੁੰਦੀ ਹੈ।
ਹੂੰ।
ਮੈਂ ਹੁਣ ਕਰਾਂਗਾ ਤਾਂ ਸਿਰਫ ਐਕਟਿੰਗ ਕਰਾਂਗਾ। ਮੈਂ ਬੈਠਾ ਤਿੰਨ ਮਹੀਨੇ ਫ੍ਰੀ ਬੈਠਾ ਘਰੇ।
ਹੂੰ।
ਮੁੰਬਈ ਵਰਗੇ ਸ਼ਹਿਰ ਦੇ ਵਿੱਚ ਵਿਹਲਾ ਬੈਠਣਾ ਸੌਖਾ ਨਹੀਂ ਹੈ, ਉਹ ਸ਼ਹਿਰ ਹੀ ਬਹੁਤ ਮਹਿੰਗਾ, ਪਰ ਇੱਕ ਵਿਸ਼ਵਾਸ ਹੋਣਾ ਚਾਹੀਦਾ ਪਰਮਾਤਮਾ ਤੇ।
ਹੂੰ।
ਮੈਨੂੰ ਇੱਕ ਛੱਡ ਕੇ ਦੋ ਫਿਲਮਾਂ ਮਿਲ ਗਈਆਂ, <laughs> ਵੀਰ ਸਾਵਰਕਰ ਤੇ Chamkila. ਉਹ ਦੋਨੋਂ ਫਿਲਮਾਂ ਮੈਨੂੰ ਮਿਲੀਆਂ ਤੇ ਦੋਨੋਂ ਫਿਲਮਾਂ ਪੈਰਲਲ ਹੀ ਸ਼ੂਟ ਹੋਈਆਂ। ਪਹਿਲਾਂ ਨਵੰਬਰ ਚ ਸਾਵਰਕਰ ਸ਼ੂਟ ਹੋਈ ਹੈ, ਟਾਈਮ ਲੱਗ ਗਿਆ ਹਨਾ।
ਹੂੰ। ਹੂੰ।
ਅਪ੍ਰੈਲ ਦੇ ਵਿੱਚ ਮੈਂ ਆਡੀਸ਼ਨ ਦਿੱਤਾ ਸੀਗਾ, ਉਸ ਤੋਂ ਬਾਅਦ ਮਈ, ਜੂਨ, ਜੁਲਾਈ, ਅਗਸਤ, ਸਤੰਬਰ ਹਨਾ, ਅਕਤੂਬਰ, ਨਵੰਬਰ ਚ ਸ਼ੂਟ ਹੋਈ, ਫਿਰ ਉਹ ਦਸੰਬਰ ਚ ਸ਼ੂਟ ਹੋਈ Chamkila, ਤੇ ਜਨਵਰੀ, ਫਰਵਰੀ, ਮਾਰਚ ਤੱਕ ਹਨਾ ਸ਼ੂਟ ਹੋਇਆ।
ਹੂੰ। ਹੂੰ। ਹੂੰ।
ਤੇ ਇੱਕ ਮਾਰਚ ਦੋ ਹਜ਼ਾਰ ਤੇਈ ਦੇ ਨੂੰ ਸ਼ੂ Chamkila ਦੀ ਸ਼ੂਟ ਖਤਮ ਹੋਇਆ। ਸੋ ਖੈਰ ਅਸਿਸਟੈਂਟ ਡਾਇਰੈਕਟਰ ਦੀ ਜੌਬ ਤੋਂ ਬਾਅਦ ਫਿਰ ਮੈਨੂੰ ਇਹਦਾ ਮੈਂ ਆਡੀਸ਼ਨ ਦਿੱਤਾ, ਇੱਕ ਕਰੈਕ ਕੀਤਾ ਤੇ ਉਸ ਤੋਂ ਬਾਅਦ ਮੈਂ ਵੀ ਕਮਿਟਮੈਂਟ ਤੇ ਰਿਹਾ ਕਿ ਅਗਰ ਮੈਂ ਅਸਿਸਟੈਂਟ ਡਾਇਰੈਕਟਰ ਦੀ ਜੌਬ ਕਰਦਾ ਤੇ ਸ਼ਾਇਦ ਮੈਨੂੰ Chamkila ਵਰਗੀ ਫਿਲਮ ਨਾ ਮਿਲਦੀ, ਕਿਉਂਕਿ ਮੈਂ ਖਾਲੀ ਨਾ ਬੈਠਾ ਹੁੰਦਾ।
ਹੂੰ।
ਤੇ ਉਹ ਸਹੀ ਟਾਈਮ ਤੇ ਮੈਂ ਖਾਲੀ ਬੈਠਾ ਸੀ ਤੇ ਮੈਨੂੰ ਇੱਕ ਬਹੁਤ ਵਧੀਆ ਆਫਰ ਸਾਹਮਣੇ ਦੀ ਆਈ।
ਹੁਣ ਆਉਣ ਵਾਲੇ ਪ੍ਰੋਜੈਕਟ ਕਿਹੜੇ ਕਿਹੜੇ ਆ?
ਆਉਣ ਵਾਲੇ ਪ੍ਰੋਜੈਕਟ ਜੀ ਕੁਝ ਇਦਾਂ ਹੈ ਕਿ ਦੋ ਤਿੰਨ ਪ੍ਰੋਜੈਕਟ ਨੇ ਪਾਈਪਲਾਈਨ ਦੇ ਵਿੱਚ ਤੇ ਉਹ ਹਜੇ ਤੱਕ ਤਾਂ ਮੈਨੂੰ ਅਨਅਫੀਸ਼ੀਅਲ ਨੇ ਹਨਾ, ਆਫੀਸ਼ੀਅਲੀ ਹਜੇ ਅਨਾਉਂਸ ਨਹੀਂ ਹੋਏ ਤੇ ਮੈਂ ਵੀ ਕੁਝ ਨਹੀਂ ਬੋਲ ਸਕਦਾ, ਤੁਹਾਨੂੰ ਪਤਾ ਹੀ ਹੈ।
ਹੂੰ।
ਪਰ ਹਾਂ, AMRITSAR ਨੂੰ ਮਾਣ ਜ਼ਰੂਰ ਹੋਊਗਾ, ਇੰਨਾ ਮੈਂ ਕਹਿ ਸਕਦਾ ਜੀ।
ਲੋਕ ਪਹਿਚਾਣਦੇ ਆ ਹੁਣ ਜਦੋਂ ਨਿਕਲਦੇ ਹੋ, ਕਿਉਂਕਿ Chamkila ਦੀ ਬਹੁਤ ਸਕਸੈਸ ਹੋਈ ਹੈ, Chamkila ਦੀ ਜੀਵਨੀ ਤੇ ਇਹ ਫਿਲਮ ਬਣੀ, ਲੋਕਾਂ ਨੂੰ ਇੰਤਜ਼ਾਰ ਵੀ ਬਹੁਤ ਸੀ। ਅੱਜ ਕਾਫੀ ਲੋਕ ਦੇਖ ਚੁੱਕੇ ਹੈ, ਪਹਿਚਾਣਦੇ ਹੁਣ ਕਿ ਇਹ ਉਹੀ ਕਸਟਮ ਅਫਸਰ ਹੈ ਜਿਹਨੇ Chamkila 'ਚ ਕੰਮ ਕੀਤਾ।
ਹਾਂਜੀ, income tax officer.
Income tax ਅਫਸਰ, ਸੌਰੀ।
ਹਾਂਜੀ, ਅਹ ਹਾਂਜੀ, ਆਪਾਂ ਅੱਜ ਵੀ ਗਏ ਸੀ, ਦਰਬਾਰ ਸਾਹਿਬ ਵੀ ਗਏ ਸੀ ਤੇ ਬੜੀ ਖੁਸ਼ੀ ਹੋਈ। ਦਰਬਾਰ ਸਾਹਿਬ ਵੀ ਵੀਰੇ ਨੂੰ ਵੀ ਪੁੱਛ ਲੋਕ ਪੁੱਛ ਰਹੇ ਸੀਗੇ ਹਨਾ, ਮੈਨੂੰ ਵੀ ਪੁੱਛ ਰਹੇ ਸੀ। ਤੇ ਜਿੱਥੇ ਬਾਹਰ ਜਾਂਦੇ ਆ ਬੜੀ ਖੁਸ਼ੀ ਹੁੰਦੀ ਆ ਕਿ ਵੀ ਕੋਈ ਸਾਹਮਣੇ ਦੀ ਪਛਾਣਦਾ।
ਫਿਲਮ ਤਾਂ ਐਸੀ ਸੀ ਕਿ ਵੀ ਇੱਕ ਮੈਂ ਮੁੰਬਈ ਸੀਗਾ ਤੇ ਮੈਂ ਗੁਰਦੁਆਰੇ ਗਿਆ ਅਗਲੇ ਦਿਨ, ਤੇ ਇੱਕ ਦਿਨ 'ਚ ਹੀ ਲੋਕਾਂ ਨੇ ਦੇਖ ਚੁੱਕੇ ਸੀ ਆਲਮੋਸਟ ਗੁਰੂ ਘਰ ਜਿੰਨੀ ਸੰਗਤ ਸੀਗੀ ਵੀ ਉਹਨਾਂ ਦੇ ਵਿੱਚੋਂ ਵੀਹ ਪੱਚੀ ਜਾਣੇ ਵੀ ਮੈਂ <laughs> ਮੈਂ ਪਹਿਲਾਂ ਸੇਵਾ ਕਰ ਰਿਹਾ ਹਨਾ, ਪ੍ਰਸ਼ਾਦਾ ਛਕਾਉਣ ਦੀ ਸੇਵਾ ਕਰ ਰਿਹਾ, ਜਿਨ੍ਹਾਂ ਨੂੰ ਛਕਾ ਰਿਹਾ ਉਹ ਪਛਾਣ ਰਹੇ ਨੇ, ਜਦੋਂ ਮੈਂ ਛਕਣ ਬੈਠਾ ਜਿਹੜਾ ਮੈਨੂੰ ਛਕਾਣ ਆ ਰਿਹਾ ਉਹ ਪਛਾਣ ਰਹੇ ਨੇ, ਮੈਨੂੰ ਹੋਰ ਕੀ ਚਾਹੀਦਾ ਹਨਾ। ਮਹਾਰਾਜ ਦੀ ਬੜੀ ਬਹੁਤ ਸ਼ੁਕਰਾਨਾ
ਸੰਦੇਸ਼ ਕੀ ਦੇਣਾ ਚਾਹੁੰਦੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਲੋਕ ਸਟਰਗਲ ਕਰਦੇ ਆ ਲੇਕਿਨ ਹਿੰਮਤ ਹਾਰ ਜਾਂਦੇ ਆ, ਕਿਉਂਕਿ ਤੁਸੀਂ ਵੀ ਸਟਰਗਲ ਬਹੁਤ ਕੀਤੀ, ਸ਼ਾਇਦ ਤੁਹਾਡਾ ਸੰਦੇਸ਼ ਉਹ ਲੋਕਾਂ ਲਈ ਇੱਕ ਸੁਨੇਹਾ ਵਧੀਆ ਲੈ ਕੇ ਆਏ?
ਜੀ। ਸੋ ਮੇਰਾ ਸੁਨੇਹਾ ਇਹੀ ਹੈ ਜੀ ਕਿ ਵੀ ਜੋ ਮਰਜ਼ੀ ਹੋ ਜਾਏ, ਕਦੀ ਵੀ ਸਟ੍ਰੈਸ ਨਹੀਂ ਲੈਣੀ, ਕਦੀ ਟੈਨਸ਼ਨ ਨਹੀਂ ਲੈਣੀ। ਟੈਨਸ਼ਨ ਲੈਣਾ ਹੁੰਦਾ ਕੁਝ ਨਹੀਂ, ਵਾਲ ਹੀ ਚਿੱਟੇ ਹੁੰਦੇ ਆ, <laughs> ਕੁਝ ਨਹੀਂ ਹੁੰਦਾ। ਸੋ ਖੈਰ ਆਪਣੇ ਤੇ ਭਰੋਸਾ ਰੱਖੋ, ਪਰਮਾਤਮਾ ਤੇ ਭਰੋਸਾ ਰੱਖੋ, ਆਂਦਾ ਜ਼ਰੂਰ ਹੈ ਇੱਕ ਦਿਨ ਹਨਾ, ਤੇ ਤੁਹਾਡੀ ਜਿਹੜੀ ਮਿਹਨਤ ਹੈ ਉਹ ਮਿਹਨਤ ਰੰਗ ਜ਼ਰੂਰ ਲਿਆਂਦੀ, ਪਰ ਸ਼ਰਤ ਹੈ ਤੁਸੀਂ ਬੰਦੇ ਮਿਹਨਤੀ ਹੋਣੇ ਚਾਹੀਦੇ।
ਇੱਕ ਆਖਰੀ ਸਵਾਲ, ਜੇ ਕਿਉਂਕਿ ਹੁਣ ਲੋਕ ਸਭਾ ਚੋਣਾਂ ਵੀ ਹੈ, ਕਿ ਜੇ ਤੁਹਾਨੂੰ ਪ੍ਰਚਾਰ ਕਰਨ ਨੂੰ ਕਹਿੰਦੇ ਆ ਲੋਕ ਸਭਾ ਚੋਣਾਂ ਦਾ, ਕਰੋਗੇ?
ਮੈਨੂੰ ਮੈਂ ਤਾਂ ਜੀ ਸਿਰਫ ਤੇ ਸਿਰਫ ਆਰਟ ਨਾਲ ਸੰਬੰਧ ਰੱਖਣ ਵਾਲਾ ਬੰਦਾ, ਮੈਂ ਉਸ ਪਾਸੇ ਕਦੀ ਮੈਂ ਗਿਆ ਹੀ ਨਹੀਂ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਚੋਣਾਂ ਨੂੰ ਲੈ ਕੇ? ਕਿਹੋ ਜਿਹੇ ਉਮੀਦਵਾਰ ਹੋਣਾ ਚਾਹੀਦਾ ਵਾ ਜਿਹੜਾ ਪੰਜਾਬ ਦੇ ਭਲੇ ਦੀ ਸੋਚੇ? ਕਿਹੋ ਜਿਹੇ ਉਮੀਦਵਾਰ ਦੀ ਤੁਸੀਂ ਲੋਕਾਂ ਨੂੰ ਸੁਜੈਸਟ ਕਰਦੇ ਹੋ?
ਵਧੀਆ ਓਪਰਚੁਨਿਟੀਜ਼ ਆਉਣੀਆਂ ਚਾਹੀਦੀਆਂ ਜੀ ਹਨਾ, ਐਜੂਕੇਟਿਡ ਐਜੂਕੇਸ਼ਨ ਤੋਂ ਬਾਅਦ ਇੱਕ ਸੋਹਣੀਆਂ ਨੌਕਰੀਆਂ ਮਿਲਣੀਆਂ ਚਾਹੀਦੀਆਂ, ਬਸ ਇਹੀ ਹੁੰਦਾ ਜੀ, ਕਿਉਂਕਿ ਬਹੁਤ ਟੈਲੈਂਟ ਹੈ ਪੰਜਾਬ ਦੇ ਵਿੱਚ ਹਨਾ, ਤੇ ਆਰਟ ਨੂੰ ਲੈ ਕੇ, ਐਕਟਿੰਗ ਨੂੰ ਲੈ ਕੇ ਹਨਾ, ਕਲਚਰਲ ਚੀਜ਼ਾਂ ਨੂੰ ਲੈ ਕੇ ਓਪਰਚੁਨਿਟੀਜ਼ ਕ੍ਰੀਏਟ ਹੋਣੀ ਚਾਹੀਦੀ, ਮੈਨੂੰ ਇਹੀ ਲੱਗਦਾ।
ਹੂੰ ਬਹੁਤ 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 ਧੰਨਵਾਦ ਜੀ। ਸੋ ਇਹ ਸਨ ਅਪਿੰਦਰ, ਜਿਨ੍ਹਾਂ ਨੇ Chamkila ਫਿਲਮ ਦੇ ਵਿੱਚ ਇਨਕਮ ਟੈਕਸ ਅਫਸਰ ਦਾ ਰੋਲ ਕੀਤਾ ਤੇ ਨਾਲ ਹੀ ਲੋਕਾਂ ਨੂੰ ਆਪਣਾ ਸਟਰਗਲ ਦੱਸ ਕੇ ਲੋਕਾਂ ਨੂੰ ਇੱਕ ਸੁਨੇਹਾ ਵੀ ਦਿੰਦੇ ਨਜ਼ਰ ਆ ਰਹੇ ਆ ਕਿ ਕਦੀ ਵੀ ਪਰੇਸ਼ਾਨੀਆਂ ਦੇ ਵਿੱਚ ਨਹੀਂ ਘਿਰਨਾ ਚਾਹੀਦਾ, ਆਪਣਾ ਰਸਤਾ ਖੁਦ ਚੁਣਨਾ ਚਾਹੀਦਾ, ਸ਼ਾਇਦ ਉਹ ਰਸਤਾ ਤੁਹਾਨੂੰ ਕਾਮਯਾਬੀ ਵੱਲ ਲੈ ਜਾਏ।
ਸਤਿ ਸ਼੍ਰੀ ਅਕਾਲ ਜੀ। ਹੁਣ ਪਾਈ ਆ
ਅਮਿਤ ਸ਼ਰਮਾ, Punjab Tak, AMRITSAR.
ਕਿਹੜੀ?